ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਇਕਹੱਤਰਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਅੰਤਰਜਾਮੀ ਲੋਹਗੜ੍ਹ ਵਿਖੇ ਦੀਵਾਨ ਲਗਾਇਆ। ਸੰਗਤਾਂ ਦੇਸਾਂ ਦੇਸਾਂ ਤੋਂ ਦਰਸ਼ਨ ਨੂੰ ਆਏ, ਕਿਰਤਾਰਥ ਹੋਣ ਲੱਗੀਆਂ। ਬੇਅੰਤ ਕੜਾਹ ਪ੍ਰਸ਼ਾਦ ਦੇ ਥਾਲ ਇਕੱਤਰ ਹੋ ਗਏ। ਇੱਕ ਸਿੱਖ ਦੇ ਘਰ ਲੜਕਾ ਹੋਇਆ ਸੀ। ਸੰਗਤਾਂ ਉਸ ਨੂੰ ਦੀਵਾਨ ਵਿਖੇ ਕੜਾਹ ਪ੍ਰਸ਼ਾਦ ਦੇ ਨਜ਼ਦੀਕ ਨਹੀਂ ਆਉਣ ਦੇਣ ਔਰ ਕਹਿਣ, ਜਦ ਤੇਰਾ ਸੂਤਕ ਨਿਕਲੇਗਾ ਤਦ ਤੂੰ ਕੜਾਹ ਪ੍ਰਸ਼ਾਦ ਦੇ ਨੇੜੇ ਆਵੀਂ ਤੇ ਹੱਥ ਲਾਵੀਂ। ਇਹ ਵਾਰਤਾ ਹੁੰਦੀ ਹੁੰਦੀ ਸਤਿਗੁਰ ਦੇ ਹਜ਼ੂਰ ਤੱਕ ਪਹੁੰਚੀ। ਸਿੱਖਾਂ ਕਿਹਾ, ਮਹਾਰਾਜ ਜੀ, ਇਸ ਦੇ ਘਰ ਲੜਕਾ ਪੈਦਾ ਹੋਇਆ ਹੈ, ਹਜੇ ਇਸ ਨੇ ਸੂਤਕ ਨਹੀਂ ਕੱਢਿਆ ਹੈ ਔਰ ਇਹ ਕੜਾਹ ਪ੍ਰਸ਼ਾਦ ਨੂੰ ਹੱਥ ਲਗਾਉਂਦਾ ਸੀ, ਅਸਾਂ ਮਨ੍ਹੇ ਕੀਤਾ ਹੈ। ਫਿਰ ਸਾਹਿਬਾਂ ਬਚਨ ਕੀਤਾ, ਸੁਣੋ ਸਿੱਖੋ, ਇੱਕ ਸਮੇਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਕਾਸ਼ੀ ਵਿਖੇ ਗਏ ਸੀ। ਉੱਥੇ ਪੰਡਤਾਂ ਗੁਰੂਆਂ ਨਾਲ ਬਹੁਤ ਵਾਦ ਰਚਾਇਆ ਸੀ। ਕਹਿਣੇ ਲੱਗੇ, ਅਸੀਂ ਪਵਿੱਤਰ ਕਰਦੇ ਹਾਂ। ਤਾਂ ਉੱਥੇ ਮਹਾਰਾਜ ਸ਼ਬਦ ਉਚਾਰਿਆ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆ ਬਾਝੋ ਨਾ ਕੋਏ। ਪਹਿਲਾ ਪਾਣੀ ਜਿਉ ਹੈ ਜੀਤੋ ਹਰਿਆ ਸਭ ਕੋਏ, ਸੂਤਕੋ ਕਿਉ ਕਰੇ ਰਖਿਐ ਸੂਤਕੋ ਪਵੇ ਰਸੋਏ। ਨਾਨਕ ਸੂਤਕੋ ਏਵ ਨਾ ਉਤਰੇ ਗਿਆਨ ਉਤਾਰੇ ਧੋਏ। ਸ਼ਬਦ ਸੁਣ ਕੇ ਸਭ ਆਣ ਚਰਨੀ ਲੱਗੇ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਕੇ ਚਰਨਾਂ ਪਰ ਆਏ ਦੰਡਵਤ ਕਰਤੇ ਪਏ। ਇੱਕ ਪੰਡਤ ਬਹੁਤ ਨਿਸ਼ਚਾ ਰੱਖਦਾ ਸੀ ਔਰ ਉਸਦੇ ਘਰ ਵਿਖੇ ਪ੍ਰਸ਼ਾਦ ਛਕਦੇ ਹੁੰਦੇ ਸਨ। ਉਸਦੇ ਘਰ ਵਿਖੇ ਲੜਕਾ ਜਨਮਿਆ। ਉਹ ਮਹਾਰਾਜ ਜੀ ਨੂੰ ਆਪ ਪ੍ਰਸ਼ਾਦ ਤਿਆਰ ਕਰਕੇ ਭੋਗ ਲਗਾਉਂਦਾ ਹੁੰਦਾ ਸੀ। ਪੰਡਤਾਂ ਨੇ ਇਸ ਗੱਲ ਦੀ ਫਿਰ ਵਿਚਾਰ ਕੀਤੀ। ਫਿਰ ਗੁਰੂ ਨਾਨਕ ਸਾਹਿਬ ਆਗਿਆ ਕਰੀ, ਜੋ ਤਿੰਨ ਸੂਤਕ ਝੂਠੇ ਹਨ ਉਹ ਕਭੀ ਨਿਕਲਦੇ ਨਹੀਂ। ਸੂਤਕ ਪਹਿਲਾ ਗ੍ਰਹਿ ਸੂਤਕ, ਦੂਜਾ ਗ੍ਰਾਮ ਸੂਤਕ, ਤੀਜਾ ਇਹ ਤਿੰਨ ਸੂਤਕ ਜੋ ਹਨ ਸੋ ਝੂਠੇ ਹਨ, ਇਹ ਸਦੈਵ ਰਹਿੰਦੇ ਹਨ। ਚੌਥਾ ਦੇਹ ਸੂਤਕ ਸੱਚਾ ਹੈ, ਸੋ ਤੁਹਾਡੇ ਮੰਤਰਾਂ ਤੋਂ ਬਿਨਾਂ ਗੁਰੂ ਨਾਨਕ ਜੀ ਦੇ ਮੰਤਰਾਂ ਨਾਲ ਸ਼ੁੱਧ ਕਰ ਲਵਾਂਗੇ। ਤੇਰਾਂ ਦਿਨਾਂ ਦੀ ਥਾਂ ਅੰਤਰ ਹਿਰਦੇ ਵਿਖੇ ਜਪਜੀ ਮੰਤਰ ਕੇ ਸਾਥ ਅੰਮ੍ਰਿਤ ਕਰਕੇ ਪੰਜ ਰਤਨੀ ਦਾ ਘਿਓ, ਦੁੱਧ, ਦਹੀਂ, ਪਤਾਸੇ, ਜਲ ਅੰਮ੍ਰਿਤ ਬਣਾ ਕੇ ਗੁਰੂ ਜੀ ਸ਼ੁੱਧ ਲਿਆ। ਜਿਹੜੇ ਨਿਆਉ ਰਾਜਾ ਮਹਾਰਾਜ ਆਪਣਾ ਨਿਬੇੜ ਕੇ ਹੁਕਮ ਲਿਖ ਜਾਏ, ਉਸ ਕੀ ਅਦਾਲਤ ਫੇਰ ਨਹੀਂ ਹੋਤੀ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਸਾਡੇ ਦਸਾਂ ਅਵਤਾਰਾਂ ਕਾ ਸਰੋਪਾਉ ਰਾਜਾ ਮਹਾਰਾਜਾ ਅਵਤਾਰ ਹੋਏ ਹੈ। ਉਹਨਾਂ ਜੋ ਸੂਤਕ ਦੀ ਮਰਿਆਦਾ ਕਰੀ, ਸੋ ਅਸੀਂ ਫੇਰ ਨਹੀਂ ਸਕਦੇ ਹਾਂ। ਅਸੀਂ ਤਾਂ ਇਸੇ ਪਰ ਅਮਲ ਕਰਾਂਗੇ। ਸਿੱਖਾਂ ਹੱਥ ਜੋੜ ਬੇਨਤੀ ਕਰੀ, ਹੇ ਗੁਰੂ ਜੀ, ਸਾਡੇ ਵਾਸਤੇ ਕੀ ਹੁਕਮ ਹੈ, ਆਪ ਕਿਰਪਾ ਕਰਕੇ ਫਰਮਾਏ। ਸਿੱਖੋ, ਸਾਡੇ ਸਿੱਖ ਸਭ ਜਪਜੀ ਮੰਤਰ ਨਾਲ ਸ਼ੁੱਧ ਹੋਣਗੇ। ਇਸ ਮੰਤਰ ਥੇ ਬਿਨਾਂ ਸਾਡੀ ਗਤੀ ਨਹੀਂ ਹੋਵੇਗੀ। ਗਿਆਨੀ ਅਗਿਆਨੀ ਕਾਂ ਕੁੱਕੜ ਦੀ ਨਿਆਈਂ ਖੁਆਰ ਹੋਵਣਗੇ, ਉਹਨਾਂ ਦੀ ਗਤੀ ਨਾ ਹੋਵੇਗੀ। ਗੁਰਾਂ ਦੀ ਬਾਣੀ ਤੋਂ ਬਿਨਾਂ ਜੇ ਹੋਰ ਬਾਣੀਆਂ ਪੜ੍ਹਨਗੇ ਤੇ ਆਚਾਰਜਾਂ ਦੇ ਮੰਤਰਾਂ ਨਾਲ ਜੋ ਸ਼ੁੱਧ ਹੋਣ ਦੀ ਆਸਾ ਰੱਖਣਗੇ, ਉਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਹਜ਼ੂਰੋਂ ਸਦਾ ਬੇਮੁਖ ਰਹਿਣਗੇ ਔਰ ਉਹਨਾਂ ਦੀ ਕਿਸੇ ਵੇਲੇ ਵੀ ਸਹਾਇਤਾ ਨਹੀਂ ਹੋਵੇਗੀ। ਸਤਿ ਕਰ ਮੰਨਣਾ। ਆਗੇ ਸਾਖੀ ਬਹੱਤਰਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੜਾ ਭਾਰੀ ਦੀਵਾਨ ਲਗਾਇਆ। ਸਿੱਖਾਂ ਨੇ ਬੇਨਤੀ ਕਰੀ, ਹੇ ਗੁਰੂ ਜੀ, ਸਾਨੂੰ ਅੰਮ੍ਰਿਤ ਛਕਣ ਦੀ ਮਰਿਆਦਾ ਦੱਸੋ ਜੀ। ਤਾਂ ਗੁਰੂ ਜੀ ਬਚਨ ਉਚਾਰਿਆ, ਕਹੋ ਗ੍ਰਹਿਸਤ ਧਰਮ ਅਪਾਰ, ਕਹੋ ਰਾਚ ਰੀਤ ਉਦਾਰ। ਮਾਰੋ ਮਹੱਲਾ ਤੀਜਾ। ਮਰਨੋ ਜੀਵਨੋ ਜੋ ਸਮ ਕਰੇ, ਜਾਣੇ ਸੋ ਮੇਰੇ ਪ੍ਰਭ ਭਈਦਾ। ਭੋਗੇ ਭੋਗ ਅਨੇਕ ਬਿਨੋ ਨਾਵੇਂ ਸੁੰਝਿਆ। ਹੇ ਸਿੱਖੋ, ਮਰਿਆਦਾ ਖੰਡੇ ਦੇ ਅੰਮ੍ਰਿਤ ਦੀ ਲਿਖ ਲਵੋ। ਬਚਨ ਹੋਇਆ, ਪੰਜ ਸਿੰਘ ਰਹਿਤ ਬਹਿਤ ਸਹਿਤ ਹੋਣ, ਕੇਸ ਕੱਛ ਕੜਾ ਕੰਘਾ ਕਿਰਪਾਨ ਜਾਂ ਖੰਡਾ ਪਾਸ ਰੱਖਣ, ਸਵਾ ਰੁਪਏ ਦਾ ਕੜਾਹ ਪ੍ਰਸ਼ਾਦ ਅਤੇ ਸਵਾ ਰੁਪਇਆ ਗ੍ਰੰਥੀ ਸਿੰਘ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਪੂਜਾ ਕਾ ਯਥਾ ਯੋਗ ਪੂਜਾ ਸਵਾ ਰੁਪਇਆ ਉਹਨਾਂ ਪੰਜਾਂ ਸਿੰਘਾਂ ਨੂੰ ਦੇਣਾ। ਪਹਿਲਾਂ ਜਪਜੀ ਸਾਹਿਬ ਕਾ ਪਾਠ ਕਰਨਾ। ਇੱਕ ਸਿੰਘ ਫਿਰ ਸ੍ਰੀ ਸਾਹਿਬ ਗਾਤਰੇ ਪਹਿਨਕਰ ਰੂਪ ਗੁਰੂ ਰੂਪ ਹੋਏ ਕੇ ਪਹਿਲਾ ਸਵਈਏ ਪੜ੍ਹੇ ਔਰ ਪੰਜਾਂ ਸਿੰਘਾਂ ਤੋਂ ਸਵਈਆ ਦਾ ਪਾਠ ਕਰਾਉਣਾ। ਆਨੰਦ ਸਾਹਿਬ ਜੀ ਕਾ ਪਾਠ ਕਰੋ। ਮੁੰਦਾਵਣੀ ਪੜ੍ਹਕਰ ਅਰਦਾਸਾ ਸੋਧ ਕੇ ਪੁਨਹ ਅੰਮ੍ਰਿਤ ਛਕਾਵੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਸ ਖੜਾ ਹੋਏ ਕੇ ਪਹਿਲੇ ਸਿੰਘ ਨੂੰ ਪੁੱਛਣਾ ਅੰਮ੍ਰਿਤ ਛਕਾਵਣੇ ਦੇ ਵਕਤ ਪ੍ਰੀਤ ਸੰਯੁਕਤ, ਹੇ ਪਿਆਰੇ, ਤੂੰ ਸੱਚੇ ਮਨ ਸੇ ਕਹੋ ਜੋ ਇਸ ਗੁਰੂ ਜੀ ਕੇ ਅੰਮ੍ਰਿਤ ਕੀ ਕਠਨ ਰਹਿਤ ਮਰਿਆਦਾ ਹੈ, ਇਸ ਨੂੰ ਰੱਖਾਂਗਾ। ਇਹ ਸਿੰਘ ਕਾ ਬਾਣਾ ਤੂੰ ਪਹਿਨਤਾ ਹੈ। ਅਭੀ ਵਿਚਾਰ ਕੇ ਬੋਲ। ਉਹ ਸਿੰਘ ਅੰਮ੍ਰਿਤ ਛਕਣ ਵਾਲਾ ਮਨ ਸੇ ਵਿਚਾਰ ਕਰੇ, ਤਨ ਮਨ ਸੇ ਖੜਾ ਹੋਕਰ ਹਾਥ ਜੋੜੇ, ਨਿਮਰਤ ਭਾਵ ਸੇ ਦੀਨ ਹੋਕਰ ਬੋਲੇ, ਜੀ ਮਹਾਰਾਜ ਪ੍ਰਵਾਨ ਹੈ, ਮੇਰੇ ਕੋ ਸਭ ਮਨਜ਼ੂਰ ਹੈ। ਤਬ ਸਰਬੱਤ ਸਿੰਘਾਂ ਦੀ ਆਗਿਆ ਲੈ ਕੇ ਗੁਰੂ ਜੀ ਕੇ ਹੁਕਮ ਸੇ ਸਿੱਖ ਨੂੰ ਅੰਮ੍ਰਿਤ ਛਕਾਉਣਾ। ਤਬ ਸਿੰਘ ਕਮਰ ਕੱਸਾ ਕਰਕੇ ਅਰ ਕਰਵਾਈ ਕੇ ਸ੍ਰੀ ਸਾਹਿਬ ਗਾਤਰੇ ਦੇਕਰ ਸਿੱਖਾਂ ਨੂੰ ਖੜਾ ਕਰੇ। ਸਿੱਖ ਹਾਥ ਜੋੜਕਰ ਵਾਹਿਗੁਰੂ ਵਾਹਿਗੁਰੂ ਜੀ ਕਾ ਜਾਪ ਖੜੋਤਾ ਕਰਦੇ ਰਹੇ ਔਰ ਆਪ ਹੱਥ ਵਿਖੇ ਸੁਨਹਿਰਾ ਲੈਕਰ ਦੀਵਾਨ ਕੇ ਇੱਕ ਤਰਫ ਸਿੱਖ ਕੋ ਖੜਾ ਕਰਕੇ एक हाथ के ऊपर दूजा हाथ रखवा कर ਜਪਜੀ ਮੰਤਰ ਪੜ੍ਹਨਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਕਹਿਕਰ एक चुल्ला अमृत का उसके हाथ में धीरज से देवे। इसी तरह पांच वेर करे। पीछे उसको बोलना, बोल श्री वाहिगुरु जी का खालसा, श्री वाहिगुरु जी की फतेह। ऐसे पांच बार करना। फिर और चुल्ला अमृत का लेकर पांचों बार साथ साथ सिख की खुलियां ਅੱਖਾਂ ਮੁਖ ਪਰ ਛੱਟੇ ਦੇਣੇ। ਪਿੱਛੇ ਪਾਂਚ ਚੁੱਲ੍ਹੇ ਅੰਮ੍ਰਿਤ ਦੇ ਕੇਸਾਂ ਮੱਧ ਪਾਵਣੇ ਔਰ ਬਾਕੀ ਅੰਮ੍ਰਿਤ ਸਿੰਘ ਕੋ ਛਕਾ ਦੇਣਾ। ਫਿਰ ਸਰਬ ਰਹਿਤਾਂ ਦੱਸਣੀਆਂ। ਜਨਮ ਸ਼੍ਰੀ ਪਟਨੇ ਸ਼ਹਿਰ ਦਾ, ਵਾਸੀ ਅਨੰਦਪੁਰ ਸਾਹਿਬ ਦਾ, ਜਾਤੀ ਸੋਢੀ ਵਾਸੀ, ਪਿਤਾ ਸ਼੍ਰੀ Guru Gobind Singh Ji, ਮਾਤਾ ਸਾਹਿਬ ਕੌਰ ਜੀ। ਕੇਸ ਕੰਘਾ ਕੜਾ ਕਿਰਪਾਨ ਕੱਛ ਦੀ ਰਹਿਤ ਪੱਕੀ ਰੱਖਣੀ। ਮੀਣੇ ਮਸੰਦੀਏ ਧਰਮਲੀਏ ਰਾਮਰਾਈਏ ਸਿਰਗੁੰਮ ਇਨ੍ਹਾਂ ਪੰਜਾਂ ਨਾਲ ਨਹੀਂ ਵਰਤਣਾ। ਨੜੀ ਮਾਰ, ਕੁੜੀ ਮਾਰ, ਗੁਰ ਧਰੋਹੀ, ਗੁਰ ਬੇਮੁਖ ਜੋ ਗੁਰੂ ਦੇ ਮੰਦਰਾਂ ਨੂੰ ਰਹਿਤਾਂ ਨੂੰ ਨਾ ਮੰਨੇ, ਇਹਨਾਂ ਨਾਲ ਮੇਲ ਨਾ ਕਰੇ, ਐਸਾ ਕਹਿ ਕਰ ਸਿੱਖਿਆ ਦੇਣੀ। ਬਿਨਾਂ ਅੰਮ੍ਰਿਤ ਛਕੇ ਧੀ ਚਾਹੇ ਬ੍ਰਾਹਮਣ ਵੀ ਹੋਵੇ, ਉਸਕੋ ਵੀ ਕੁਰਹਿਤੀ ਜੈਸਾ ਜਾਣਨਾ। ਬਾਣੀ ਸਾਥ ਪ੍ਰੀਤ ਰੱਖਣੀ, ਉੱਜਲ ਰਹਿਣਾ, ਬੇਹੰਗਮਾ ਸਿੰਘਾਂ ਦੀ ਜਥਾ ਸ਼ਕਤ ਸੇਵਾ ਕਰਨੀ। ਰਹਿਤ ਮਰਿਆਦਾ ਵਾਲੇ ਨੇਮੀ ਪ੍ਰੇਮੀ ਜਤੀ ਸਤੀ ਹਠੀ ਤਪੀ ਸਿੰਘ ਕੋ ਮੰਨਣਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਂ ਪੰਜ ਗ੍ਰੰਥੀ ਆਦਿਕ ਗੁਰਬਾਣੀ ਕਾ ਨਿਤਨੇਮ ਹਰ ਰੋਜ਼ ਪਾਠ ਕਰਨਾ। ਨਿਤ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਇੱਕ ਪੈਰ ਕਛਹਿਰੇ ਦਾ ਉਤਾਰ ਔਰ ਦੂਸਰਾ ਪਹਿਨ ਜਪਜੀ ਸਾਹਿਬ ਕਾ ਪਾਠ ਕਰ ਦਸਤਾਰ ਸਜਾਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਆਏ ਦਰਸ਼ਨ ਕਰਨਾ। ਪਹਿਲੇ ਆਵਾਜ਼ ਲੈਣੀ, ਹੋਰ ਹਰ ਇੱਕ ਪ੍ਰਕਾਰ ਦੇ ਕਾਰਜਾਂ ਨੂੰ ਪਿੱਛੇ ਕਰਨਾ। ਮਾਤਾ ਪਿਤਾ ਕੀ ਆਗਿਆ ਵਿਖੇ ਰਹਿਣਾ। ਭਾਈ ਬੰਦ ਕੁਟੰਬ ਕੀ ਯਥਾ ਯੋਗ ਪਾਲਣਾ ਕਰਨੀ। ਜੋ ਆਪਣੇ ਧਰਮ ਕੀ ਨਿੰਦਿਆ ਕਰੇ ਔਰ ਜੋ ਕਹੇ ਕਿ ਗੁਰੂ ਗ੍ਰੰਥ ਸਾਹਿਬ ਕੋ ਗੁਰੂ ਰੂਪ ਨਾ ਜਾਣੋ, ਨਾ ਮੱਥਾ ਟੇਕੋ, ਉੱਪਰੋਂ ਭੇਸ ਸਿੱਖ ਦਾ ਰਹੇ ਤੇ ਦਿਲੋਂ ਕਪਟੀ ਤੇ ਮਨਮੁਖ ਔਰ ਪੰਥ ਨਾਲ ਵੈਰ ਕਰੇ, ਔਰ ਝਗੜਾ ਫਸਾਦ ਰੱਖੇ, ਸਾਰੇ ਪੰਥ ਦਾ ਸਾਹਮਣਾ ਕਰੇ, ਗੁਰੂ ਅੰਸ਼ ਦੀ ਨਿਰਾਦਰੀ ਕਰੇ, ਸਤ ਸੰਗਤ ਮੇਂ ਜਾਣ ਕੋ ਵਿਘਨ ਕਰਦਾ ਹੈ। ਹੇ ਮੇਰੇ ਪਿਆਰਿਓ ਸਿੱਖੋ, ਉਹ ਦੁਸ਼ਟ ਦੀ ਸੰਗਤ ਨਹੀਂ ਕਰਨੀ। ਇਹ ਜਾਣਨਾ ਕਿ ਇਹ ਸਿੰਘ ਦਾ ਪੁੱਤਰ ਤੇ ਆਪ ਸਿੰਘ ਨਹੀਂ, ਕੋਈ ਚੰਡਾਲ ਹੈ। ਔਰ ਦੀਨ ਦੁਨੀਆ ਵਿੱਚ ਉਸ ਦਾ ਮੂੰਹ ਕਾਲਾ ਹੋਵੇਗਾ ਔਰ ਮੇਰੀ ਉਸ ਵੱਲ ਪਿੱਠ ਹੋਵੇਗੀ। ਇਸ ਪ੍ਰਕਾਰ ਦੀਆਂ ਸਭ ਬਾਤਾਂ ਉਸ ਸਿੱਖ ਨੂੰ ਜੋ ਅੰਮ੍ਰਿਤ ਛਕਣ ਵਾਲਾ ਹੋਵੇ ਸਿਖਲਾਣੀਆਂ ਔਰ ਸਿੱਖਿਆ ਸਮਝਾਉਣੀਆਂ। ਪਿੱਛੇ ਉਸਕਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਆਵਾਜ਼ ਲੇਕਰ ਪਹਿਲੇ ਅੱਖਰ ਪਰ ਧਰਨਾ, ਫਿਰ ਤਨਖਾਹ ਲਗਾਉਣੀ, ਜਿਸ ਕਰਕੇ ਪਹਿਲੇ ਕੁਕਰਮਾਂ ਥੀਂ ਛੁੱਟ ਜਾਏ। ਸਹਿਜਧਾਰੀ ਅੰਮ੍ਰਿਤ ਛਕੇ, ਉਸ ਕੋ ਸਮਝਾ ਕੇ ਮਰਿਆਦਾ ਨਾਲ ਅੰਮ੍ਰਿਤ ਛਕਾਉਣਾ, ਕਿਉਂ ਜੋ ਫਿਰ ਖੋਟੇ ਕਰਮਾਂ ਵਿਖੇ ਨਾ ਲੱਗ ਜਾਏ। ਜੇ ਕੋਈ ਗੁਰੂ ਮਰਿਆਦਾ ਗੁਰਬਾਣੀ ਦੁਆਰਾ ਜੋ ਗੁਰੂ ਜੀ ਔਰ ਅਕਾਲ ਪੁਰਖ ਵੱਲੋਂ ਅਨਿਆਂ ਸਿੱਖਾਂ ਲਈ ਰੀਤ ਬਣਾਈ ਗਈ ਹੋਈ ਹੈ, ਉਸ ਅਨੁਸਾਰ ਪ੍ਰਾਣੀ ਦਾ ਕਰਮ ਕਰਾਵੇ, ਗੁਰੂ ਕੇ ਸ਼ਬਦਾਂ ਅਨੁਸਾਰ ਕਰਾਵੇ, ਤਾਂ ਉਸਦੀ ਗਤੀ ਹੋਵੇਗੀ। ਸਤਕਰ ਮੰਨਣਾ। ਗੁਰੂ ਕਲਗੀਧਰ ਰਹਿਤ ਕੀ ਕਹੀ ਕਥਾ ਸਮਝਾਈ, ਸਿੱਖ ਸਭ ਤਬ ਜਾਣਿਓ ਰੀਤ ਸੁ ਪਕੜੇ ਤਾਈ। ਆਗੇ ਸਾਖੀ ਤਿਹੱਤਰਵੀਂ ਚੱਲੀ। ਗੁਰੂ ਜੀ ਜਗਤ ਉਜਾਗਰ ਅਨੰਦਪੁਰ ਵਿਖੇ ਬੈਠੇ ਥੇ ਤਾਂ ਸ਼ਬਦ ਪੜ੍ਹਿਆ, ਸੁਖੀ ਬਸੇ ਮਸਕੀਨੀਆਂ ਆਪ ਨਿਵਾਰੇ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਬੇ ਗਲੇ। ਪੰਜਾਂ ਸਿੱਖਾਂ ਗੁਰੂ ਜੀ ਪਾਸ ਅਰਜ਼ ਕਰੀ, ਸੱਚੇ ਪਾਤਸ਼ਾਹ, ਪੰਜ ਸੌ ਰੁਪਈਆ ਤੇ ਇੱਕ ਘੋੜਾ ਭੇਟ ਹਾਜ਼ਰ ਹੈ। ਅਰਦਾਸ ਹੋਈ। ਗੁਰੂ ਜੀ ਪੁੱਛਿਆ, ਸਿੱਖੋ, ਤੁਸੀਂ ਕਿੱਧਰੋਂ ਆਏ ਹੋ? ਸਿੱਖਾਂ ਬੇਨਤੀ ਕਰੀ, ਗੁਰੂ ਜੀ, ਅਸੀਂ ਦੇਸ਼ ਕਸ਼ਮੀਰ ਵਿਖੇ ਵਸਦੇ ਹਾਂ ਤੇ ਗੁਰੂ ਹਰਗੋਬਿੰਦ ਸਿੰਘ ਜੀ ਕੇ ਸਿੱਖ ਹਾਂ ਜੀ। ਗੁਰੂ ਜੀ, ਸਾਡੇ ਵੱਡਿਆਂ ਨੂੰ ਤੁਰਕਾਂ ਮੁਸਲਮਾਨ ਕਰ ਲਿੱਤਾ ਹੈ। ਪਚਾਸ ਬਰਸ ਗੁਜ਼ਰ ਗਏ। ਜੋ ਖੱਤਰੀਆਂ ਤੋਂ ਤੁਰਕੇ ਹੋਏ ਸੀ, ਉਹਨਾਂ ਕਾ ਨਾਮ ਖੱਖੇ ਰੱਖਿਆ ਸੀ। ਜੋ ਬ੍ਰਾਹਮਣਾਂ ਤੋਂ ਤੁਰਕ ਬਣੇ ਸੀ, ਉਹਨਾਂ ਕਾ ਨਾਮ ਬੱਬੇ ਰੱਖਿਆ ਸੀ। ਸਾਡਾ ਧਿਆਨ ਹਰ ਵੇਲੇ ਹਿੰਦੂਆਂ ਵੱਲ ਹੀ ਰਹਿੰਦਾ ਸੀ। ਰਾਮ ਨਾਮ ਕਾ ਸਿਮਰਨ ਕਰਦੇ ਸੇ, ਤੁਰਕਾਂ ਦਾ ਖਾਂਦੇ ਸੇ। ਪੰਜਾਬ ਵਿੱਚ ਗੁਰੂ ਨਾਨਕ ਦੀ ਗੁਰਿਆਈ ਸੁਣਦੇ ਸਾਂ। ਪੰਡਤਾਂ ਨੂੰ ਅਸੀਂ ਬਥੇਰਾ ਆਖ ਰਹੇ ਸੀ ਕਿ ਸਾਨੂੰ ਨਾਲ ਰਲਾਏ ਲਵੋ, ਉਹਨਾਂ ਨੇ ਨਾ ਰਲਾਇਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦ ਕਸ਼ਮੀਰ ਗਏ ਸੇ ਤਾਂ ਸਾਡੇ ਮਾਤਾ ਪਿਤਾ ਗੁਰੂ ਜੀ ਕੇ ਦਰਸ਼ਨ ਕੋ ਗਏ ਸੇ। ਗੁਰੂ ਭਗਤ ਵੱਛਲ ਪਰਮੇਸ਼ਵਰ ਦਾ ਰੂਪ ਸੀ। ਉਹਨਾਂ ਨੇ ਦੇਖਦੇ ਪੁੱਛਿਆ, ਤੁਸੀਂ ਕੌਣ ਹੁੰਦੇ ਹੋ?
ਉਹਨਾਂ ਕਿਹਾ, ਅਸੀਂ ਹੇ ਗੁਰੂ ਜੀ ਹਿੰਦੂਆਂ ਤੋਂ ਮੁਸਲੇ ਹੋਏ ਹਾਂ ਜੀ, ਆਪ ਕਿਰਪਾ ਕਰਕੇ ਸਾਨੂੰ ਆਪਣੇ ਪੰਥ ਵਿੱਚ ਮਿਲਾ ਲਵੋ। ਤੁਹਾਡਾ ਪ੍ਰਤਾਪ ਵੱਡਾ ਹੈ, ਤੁਸੀਂ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਅਵਤਾਰ ਹੋ ਜੀ। ਹੇ ਮਹਾਰਾਜ ਜੀ, ਭੀਲਣੀ ਕੇ ਜੂਠੇ ਬੇਰ ਖਾਏ ਥੇ, ਉਸਕੀ ਗਤੀ ਕਰੀ ਸੀ। ਹੇ ਸੱਚੇ ਪਾਤਸ਼ਾਹ ਪਰਮ ਪੁਰਖ ਜੀ, ਹੁਣ ਸਾਡੀ ਵੀ ਗਤੀ ਕਰੋ। ਅਸੀਂ ਜਨਮ ਦੇ ਹਿੰਦੂ ਹਾਂ, ਅਸਾਂ ਨੂੰ ਮੁਹੰਮਦ ਦੇ ਕਲਮੇ ਥੀ ਰੱਖ ਲਵੋ ਜੀ। ਅਸਾਂ ਜਿਹੜੇ ਪਾਪ ਕੀਏ ਥੇ, ਉਹਨਾਂ ਦਾ ਫਲ ਅਸਾਂ ਬਹੁਤ ਭੋਗ ਲਿਆ ਹੈ। ਗੁਰੂ ਜੀ ਗਰੀਬੀ ਭਗਤੀ ਪਵਿੱਤਰ ਹੈ ਜੀ। ਰਵਿਦਾਸ ਜੀ ਹਰੀਜਨਾਂ ਦੇ ਸਾਥ ਭੇਤ ਨਹੀਂ ਸੀ ਰੱਖਿਆ। ਕੁਬਜਾ ਅਰਾਇਆਂ ਕੀ ਧੀ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਉਸਦੀ ਗਤੀ ਕਰੀ, ਅਰਜਨ ਸਾਹਿਬ ਜੀ ਨੇ ਕੀਤੀ ਸੀ। ਜੇਕਰ ਹੁਣ ਸ਼੍ਰੀ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦਾ ਦਰਸ਼ਨ ਕਰਨੇ ਸਾਡੇ ਪਾਪ ਨਾ ਝੜਨਗੇ ਤਾਂ ਭਾਰੀ ਅਫਸੋਸ ਹੋਵੇਗਾ। ਹੇ ਗੁਰੂ ਜੀ, ਜਾਂ ਸਾਡੇ ਮਾਤਾ ਪਿਤਾ ਨੇ ਐਸੀ ਬਾਤਾਂ ਕਹੀਆਂ ਹਨ ਤਾਂ ਗੁਰੂ ਛੇਵੇਂ ਪਾਤਸ਼ਾਹ ਜਾਣੀ ਜਾਣ ਪਰਉਪਕਾਰੀ ਪ੍ਰਸੰਨ ਹੋਏ ਕਰ ਬਚਨ ਕੀਤਾ, ਜਿਹੜੇ ਹਿੰਦੂਓ ਮੁਸਲਮਾਨ ਹੋਤੇ ਹੈ ਉਨਕੋ ਦਰਗਾਹ ਦੇ ਵਿੱਚ ਮਸਲਿਆਂ ਦਾ ਝਾੜਾ ਮੂਤ ਸੁੱਟਣਾ ਪੈਂਦਾ ਹੈ। ਮੁਸਲੇ ਜੁੱਤੀਆਂ ਮਾਰਦੇ ਹਨ, ਨੇੜੇ ਢੁੱਕਣ ਨਹੀਂ ਦਿੰਦੇ ਔਰ ਕਹਿੰਦੇ ਹਨ ਜਿਨ੍ਹਾਂ ਆਪਣਾ ਧਰਮ ਛੋੜ ਦਿੱਤਾ ਹੈ ਉਹ ਸਾਡੇ ਕੰਮ ਆਉਣਗੇ। ਜਿਹੜੇ ਹਿੰਦੂ ਮੁਸਲਮਾਨ ਹੁੰਦੇ ਹਨ ਉਹਨਾਂ ਨੂੰ ਸੂਰ ਦੀ ਜੂਨ ਮਿਲਦੀ ਹੈ। ਗੁਰੂ ਹਰਗੋਬਿੰਦ ਜੀ ਨੇ ਦਇਆ ਕਰਕੇ ਸ਼ਬਦ ਪੜ੍ਹਿਆ ਔਰ ਹੁਕਮ ਕੀਤਾ, ਹਰੇ ਹਰੇ ਕਰਤ ਮਿਟੇ ਸਭ ਭਰਮਾ, ਹਰ ਕੋ ਨਾਮੋ ਲੈ ਉੱਤਮ ਧਰਮਾ। ਹਰੇ ਹਰੇ ਕਰਤ ਜਾਤੇ ਕੁਲ ਹਰੀ, ਸੋ ਹਰੇ ਅੰਧੂਲੇ ਕੀ ਲਾਕਰੀ। ਹਰੇ ਨਮਸਤੇ ਹਰੇ ਨਮੈ, ਹਰੇ ਹਰੇ ਕਰਤ ਨਹੀਂ ਦੁੱਖ ਜਮੈ। ਰਹਾਉ। ਹਰੇ ਹਰਨਾਖਸ ਹਰੇ ਪ੍ਰਾਣ, ਅਜੈਮਲ ਕੀਓ ਬੈਕੁੰਠੀ ਥਾਨ। ਸੂਆ ਪੜਾਵਤ ਗਨਿਕਾ ਤਰੇ, ਸੋ ਹਰੇ ਨੈਣੋ ਕੀ ਪੁੱਤਰੇ। ਹਰੇ ਹਰੇ ਕਰਤਾ ਪੂਤਨਾ ਤਰੀ, ਬਾਲ ਘਾਤੇ ਕਪਟੇ ਤਰੀ। ਸਿਮਰਨ ਦ੍ਰੋਪਦ ਸੂਤ ਉਦਰੀ, ਗੌਤਮ ਸਤੀ ਸੀਲਾ ਨਿਸਤਰੀ। ਕੇਸੀ ਕੰਸ ਮਥਨੂ ਜਿਨਿ ਕੀਆ, ਜਿਏ ਦਾਨੂ ਕਾਲੀ ਕਉ ਦਿਆ। ਪ੍ਰਣਵੇ ਨਾਮਾ ਐਸੋ ਹਰੀ, ਜਾਸੋ ਜਪਤ ਪੈ ਅਪਦਾ ਟਰੀ। ਗੁਰੂ ਹਰਗੋਬਿੰਦ ਸਿੰਘ ਜੀ ਹੁਕਮ ਕੀਤਾ, ਜਿਤਨੇ ਕੱਚੇ ਭਾਂਡੇ ਘਰ ਹਨ ਸਾਰੇ ਘਰੋਂ ਬਾਹਰ ਵਗਾ ਦਿਓ, ਕੇਸਾਂ ਨੂੰ ਰੱਖ ਲਵੋ, ਕੇਸਾਂ ਸਮੇਤ ਇਸ਼ਨਾਨ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਪਾਠ ਕਰਾਏ, ਪੂਰਨਮਾਸ਼ੀ ਤੋੜੀ ਵਰਤ ਰਖਾਏ, ਪੰਜਾਂ ਤੀਰਥਾਂ ਦੇ ਇਸ਼ਨਾਨ ਕਰਾਏ, ਨਨਕਾਣੇ ਗੁਰੂ ਨਾਨਕ ਸਾਹਿਬ ਜੀ ਕੇ, ਅੰਮ੍ਰਿਤਸਰ ਜੀ, ਕੌਲਸਰ ਜੀ, ਰਾਮਸਰ, ਗੋਇੰਦਵਾਲ ਬਾਉਲੀ ਸਾਹਿਬ ਜੀ, ਇਹਨਾਂ ਤੀਰਥਾਂ ਦੇ ਇਸ਼ਨਾਨ ਕਰਾਏ। ਦਸ ਹਜ਼ਾਰ ਪਾਠ ਜਪਜੀ ਕਾ ਕਰਾਇਆ। ਗੁਰੂ ਨੇ ਬਖਸ਼ ਦਿਆ, ਆਪਣੀ ਸੰਗਤ ਕੇ ਸਾਥ ਰਲਾ ਦਿਆ। ਉਸ ਰੋਜ਼ ਸਾਨੂੰ ਸ਼ੁੱਧ ਕਰ ਲਿੱਤਾ ਹੈ।
ਹੇ ਗੁਰੂ ਜੀ, ਅਸੀਂ ਕਰਵਾ ਕਰ ਲੈਂਦੇ ਹਾਂ ਜੀ, ਸਾਨੂੰ ਕੀ ਹੁਕਮ ਹੈ? ਸੋ ਅਸੀਂ ਆਨੰਦ ਪੜਾਉਣੇ ਹਾਂ ਜੀ। ਇਹ ਬਚਨ ਸੁਣ ਕੇ ਗੁਰੂ ਹੁਕਮ ਕੀਤਾ ਕਿ ਕੜਾਹ ਪ੍ਰਸ਼ਾਦ ਕਰੋ, ਅੰਮ੍ਰਿਤ ਤਿਆਰ ਕਰੋ, ਜੋ ਕੋਈ ਹੋਰ ਵੀ ਹਿੰਦੂ ਮੁਸਲਮਾਨ ਹੋਏ ਉਹਨੂੰ ਬੁਲਾ ਲਓ। ਤਾਂ ਹੋਰ ਪੰਜ ਨਾਲ ਰਲੇ ਪੰਜਾਹ ਬਰਸ ਕੇ ਤੁਰਕ ਹੋਏ ਸੀ। ਇਸ ਤੋਂ ਬਾਅਦ ਗੁਰੂ ਮਹਾਰਾਜ ਨੇ ਅੰਮ੍ਰਿਤ ਛਕਾਇਆ। ਹਿੰਦੂਆਂ, ਸਿੱਖਾਂ, ਬ੍ਰਾਹਮਣਾਂ, ਖੱਤਰੀਆਂ ਬੜਾ ਰੌਲਾ ਪਾਇਆ, ਗੁਰੂ ਗੋਬਿੰਦ ਸਿੰਘ ਤੁਰਕ ਮੁਸਲੇ ਨਾਲ ਰਲਾਈ ਜਾਂਦੇ ਹੈ। ਪਰ ਬਚਨ ਹੁਆ, ਜੋ ਕੋਈ ਹਿੰਦੂ ਕੇ ਬੀਰਜ ਦੀ ਥਾਂ ਪੈਦਾ ਹੋ ਕੇ ਮੁਸਲਮਾਨ ਹੋ ਜਾਵੇ, ਤੁਰਕਣੀ ਦੇ ਸੰਗ ਕਾਮ ਦੇ ਵਸ ਹੋਕਰ ਅਣਜਾਣਤਾ ਦੇ ਕਾਰਨ ਸੇ, ਉਹ ਆਣ ਕੇ ਖਾਲਸੇ ਜੀ ਦੇ ਅੱਗੇ ਹੱਥ ਜੋੜੇ ਔਰ ਦੀਨ ਹੋਏ ਕਰ ਬੇਨਤੀ ਕਰੇ, ਹੇ ਸਿੱਖੋ, ਤਾਂ ਅਸੀਂ ਉਸ ਨੂੰ ਗੁਰੂ ਕੇ ਮੰਤਰਾਂ ਨਾਲ ਸ਼ੁੱਧ ਕਰਕੇ ਰਲਾਏ ਲਵਾਂਗੇ। ਜਦ ਇਹ ਵਾਰਤਾ ਸਤਿਗੁਰਾਂ ਕੀਤੀ ਤਾਂ ਕਸ਼ਮੀਰ ਦੀ ਸੰਗਤ ਰਲ ਕੇ ਗੁਰਾਂ ਦੇ ਹਜ਼ੂਰ ਆਈ ਔਰ ਹੱਥ ਜੋੜ ਬੇਨਤੀ ਕਰੀ, ਹੇ ਸੱਚੇ ਪਾਤਸ਼ਾਹ, ਤੁਸਾਂ ਤੁਰਕਾਂ ਨੂੰ ਕਿਸ ਤਰ੍ਹਾਂ ਰਲਾਇਆ ਹੈ ਜੀ? ਤਾਂ ਮਹਾਰਾਜ ਜੀ ਨੇ ਕਿਹਾ, ਹੇ ਸਿੱਖੋ, ਅਸਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਕੇ ਪਵਿੱਤਰ ਮੰਤਰਾਂ ਨਾਲ ਸ਼ੁੱਧ ਕਰਕੇ ਇਹਨਾਂ ਨੂੰ ਰਲਾਇਆ ਹੈ। ਸ੍ਰੀ ਗੁਰੂ ਨਾਨਕ ਨਿਰੰਕਾਰੀ ਦਸ ਅਵਤਾਰ ਧਾਰ ਪਸ਼ੂ ਪੰਛੀ ਕਾ ਉਧਾਰ ਕਰਨਾ ਹੈ। ਜਪਜੀ ਜਾਪ ਜੀ ਸਵੈ ਸਾਡੀ ਗਾਇਤਰੀ ਹੈ, ਜਿਸਕੇ ਆਸਰੇ ਸਾਡਾ ਸਭ ਪਰਿਵਾਰ ਹੈ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਇਸਤਰੀ ਧਰਮ ਦੀ ਨਿਆਈ ਹੈ, ਪੁਰਖ ਇੰਦਰ ਹੈ, ਉਸਕੇ ਬੀਰਜ ਤੋਂ ਮਾਨਸ ਹੋਤਾ ਹੈ। ਇਸ ਵਾਸਤੇ ਅਸਾਂ ਰਲਾਏ ਹਨ। ਉਹਨਾਂ ਹਿੰਦੂਆਂ ਦੇ ਘਰ ਜਨਮ ਲੈਣਾ ਸੀ। ਜਿਸ ਵੇਲੇ ਅਸੀਂ ਅੰਮ੍ਰਿਤ ਛਕਾਵਣੇ ਹਾਂ, ਉਸ ਸਮੇਂ ਸਿੰਘ ਦਾ ਨਿਆ ਜਨਮ ਹੁੰਦਾ ਹੈ। ਤੁਸੀਂ ਮੋਨੇ ਹੋ, ਸਿੰਘ ਬਲੀ ਦੇਤ ਨਹੀਂ ਖੈ, ਸਿੰਘ ਪੰਥ ਹੈ ਆਜ਼ਾਦ, ਜੈਸੇ ਅਕਾਲ ਪੁਰਖ ਜੀ ਹੈ ਜਾਤ ਪਾਤ, ਸਿੰਘ ਹਮੇਸ਼ਾ ਕਰੇਂਗੇ ਉਤਪਾਤ, ਤੁਰਕ ਦੁਸ਼ਟ ਕੋ ਮਾਰੇਂਗੇ, ਏਕ ਸਿੰਘ ਸਾਤ ਹਜ਼ਾਰ ਤੁਰਕ ਸੰਗ ਲੜੇਂਗੇ। ਐਸਾ ਬਚਨ ਸੁਣਕਰ ਸਭ ਲੋਕ ਸ਼੍ਰੀ ਗੁਰੂ ਮਹਾਰਾਜ ਜੀ ਕਾ ਪ੍ਰਤਾਪ ਬਲ ਦਿਆਲਤਾ ਕਿਰਪਾਲਤਾ ਦੇਖ ਚਰਨੀ ਲੱਗੇ। ਸ਼ਬਦ ਜਬ ਲਗੋ ਦੁਨੀਆ ਰਹੇ ਨਾਨਕ ਕਿਛੋ ਸੁਣਿਆ ਕਿਛੋ ਕਹਿਆ। ਮਹਾਰਾਜ ਜੀ ਨੇ ਖਾਲਸੇ ਕੋ ਵਰ ਦੀਆ। ਦੋਹਰਾ। ਸ਼੍ਰੀ ਗੁਰੂ ਕੀ ਆਗਿਆ ਪਰਬਲ ਮਾਨੇ ਸਭ ਨੇ ਆਪ, ਸਭ ਤਾਰੇ ਸੇਵਕ ਹੁਏ ਚਾਂਦ ਸੂਰ ਪ੍ਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।